ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਉਹ ਕਿਹੜੀਆਂ ਪੰਜ ਗੱਲਾਂ ਨੇ, ਕਿਹੜੇ ਪੰਜ ਸੰਕੇਤ ਨੇ ਜੋ ਸਾਨੂੰ ਪਰਮਾਤਮਾ ਵੱਲੋਂ ਮਿਲਦੇ ਨੇ, ਜਿਹੜੇ ਦੱਸਦੇ ਆ ਕਿ ਵੀ ਸਾਡੇ ਘਰ ਖੁਸ਼ੀਆਂ ਆਉਣ ਵਾਲੀਆਂ ਨੇ, ਆ ਰਹੀਆਂ ਨੇ, ਹਨਾ, ਤਾਂ ਤੁਹਾਡਾ ਪਰੇਸ਼ਾਨੀਆਂ ਤੋਂ ਛੁਟਕਾਰਾ ਹੋਣ ਵਾਲਾ, ਹਨਾ। ਤਾਂ ਉਹ ਪੰਜ ਸੰਕੇਤਾਂ ਚੋਂ ਸਾਰਿਆਂ ਨਾਲੋਂ ਪਹਿਲਾ ਸੰਕੇਤ ਹੁੰਦਾ ਜੀ ਬਦਲਾਅ। ਤੁਹਾਡੀ ਸੋਚ ਵਿੱਚ, ਤੁਹਾਡੇ ਲਿਵਿੰਗ ਸਟਾਈਲ ਦੇ ਵਿੱਚ ਬਦਲਾਅ ਹੋਊਗਾ, ਬਦਲਾਅ ਆਊਗਾ। ਜਦੋਂ ਵੀ ਅਸੀਂ ਖੁਸ਼ ਖੁਸ਼ੀਆਂ ਦੀ ਇੱਛਾ ਰੱਖਦੇ ਹਾਂ, ਅਸੀਂ ਚਾਹੁੰਦੇ ਹਾਂ ਵੀ ਸਾਨੂੰ ਆਹ ਮਿਲ ਜਾਵੇ, ਸਾਡਾ ਆਹ ਕੰਮ ਹੋ ਜਾਵੇ, ਹੈ ਨਾ, ਤੁਸੀਂ ਖੁਸ਼ੀਆਂ ਪਾਉਣੀਆਂ ਚਾਹੁੰਦੇ ਹੋ, ਤਾਂ ਇਹ ਜਿਹੜੀ ਤੁਹਾਡੀ ਸੋਚ ਆ, ਇਹ ਸੋਚ ਹੀ ਗਲਤ ਆ। ਤੁਸੀਂ ਹੁਣ ਕਹੋਗੇ ਕਿ ਖੁਸ਼ੀਆਂ ਪਾਉਣੀਆਂ ਸੋਚ ਕਿੱਦਾਂ ਗਲਤ ਆ? ਦੇਖੋ, ਜਦੋਂ ਤੁਸੀਂ ਕਹਿੰਦੇ ਹੋ ਵੀ ਕਿ ਮਤਲਬ ਕਿ ਜਿੱਦਾਂ ਕਿ ਜਦੋਂ ਪਰਮਾਤਮਾ ਦੇ ਤੁਸੀਂ ਨੇੜੇ ਹੋ, ਜਦੋਂ ਤੁਹਾਨੂੰ ਪਰਮਾਤਮਾ 'ਤੇ ਪੂਰਾ ਵਿਸ਼ਵਾਸ ਆ, ਤਾਂ ਫਿਰ ਤੁਹਾਨੂੰ ਮੰਗਣ ਦੀ ਕੀ ਜ਼ਰੂਰਤ ਆ? ਜਿਹੜਾ ਉਹ ਪਰਮਾਤਮਾ, ਉਹ ਸੱਚੇ ਪਾਤਸ਼ਾਹ, ਉਹਨੇ ਤਾਂ ਤੁਹਾਡੇ ਰਾਹ ਆਪਣੇ ਆਪ ਹੀ ਖੋਲ੍ਹ ਦੇਣੇ ਆ। ਜੋ ਤੁਹਾਡੀ ਕਿਸਮਤ ਦੇ ਵਿੱਚ, ਤੁਹਾਡੇ ਭਾਗਾਂ ਦੇ ਵਿੱਚ ਲਿਖਿਆ ਹੋਇਆ ਨਾ, ਉਹਦੇ ਲਈ ਉਸ ਪਰਮਾਤਮਾ ਨੇ ਆਪਣੇ ਆਪ ਹੀ ਰਾਹ ਬਣਾ ਦੇਣੇ ਆ। ਤੁਸੀਂ ਤਾਂ ਬਸ ਆਪਣੀ ਸੋਚ ਸਹੀ ਰੱਖਣੀ ਆ, ਤੁਹਾਡੇ ਅੰਦਰ ਇਹ ਚੀਜ਼ ਹੋਵੇ ਕਿ ਤੁਹਾਨੂੰ ਮੰਗਣ ਦੀ ਜ਼ਰੂਰਤ ਨਹੀਂ ਹੈਗੀ, ਪਰਮਾਤਮਾ ਤੁਹਾਡੇ ਲਈ ਬੈਠਾ ਸਭ ਕੁਛ ਕਰਨ ਲਈ। ਅਤੇ ਜੋ ਵੀ ਜਿੱਦਾਂ ਸਾਡੀ ਜ਼ਿੰਦਗੀ ਦੇ ਵਿੱਚ ਹੁੰਦਾ, ਜਿੱਦਾਂ ਸਮਝ ਲਓ ਵੀ ਤੁਹਾਨੂੰ ਕਿਸੇ ਚੀਜ਼ ਦਾ ਲਾਲਚ ਆ, ਹੈ ਨਾ, ਕਿਸੇ ਚੀਜ਼ ਦਾ ਤੁਸੀਂ ਲਾਲਸਾ ਰੱਖਦੇ ਹੋ, ਪਰਮਾਤਮਾ ਦੇ ਨਾਲ ਜੁੜਨ ਦੇ ਬਾਵਜੂਦ ਵੀ ਤੁਸੀਂ ਕਿਸੇ ਕਿਸੇ ਚੀਜ਼ ਦੀ ਲਾਲਸਾ ਰੱਖਦੇ ਹੋ, ਤੁਹਾਡੇ ਮਨ ਦੇ ਅੰਦਰ ਲਾਲਚ ਆਉਂਦਾ, ਹੈ ਨਾ, ਕਿ ਵੀ ਮੈਂ ਇਹ ਪਾਠ ਪੂਜਾ ਕਰਾਂ ਤਾਂ ਮੇਰਾ ਇਹ ਕੰਮ ਹੋਊਗਾ, ਜੇ ਉਹ ਕੰਮ ਨਹੀਂ ਹੋਇਆ ਤਾਂ ਫਿਰ ਪਰਮਾਤਮਾ ਹੈ ਨਹੀਂ, ਤਾਂ ਫਿਰ ਤੁਹਾਡੇ ਕੋਲੇ ਕਦੀ ਵੀ ਖੁਸ਼ੀਆਂ ਨਹੀਂ ਆਉਣਗੀਆਂ। ਜਦੋਂ ਤੁਸੀਂ ਮਤਲਬ ਕਿ ਸਾਰਾ ਆਪਣਾ ਜਿਹੜੀ ਸੋਚ ਆ ਉਹ ਇਸ ਤਰ੍ਹਾਂ ਦੀ ਬਣਾ ਲਈ ਕਿ ਪਰਮਾਤਮਾ ਨੇ ਇੱਕ ਰਾਹ ਬੰਦ ਕੀਤਾ ਤਾਂ ਦਸ ਜ਼ਰੂਰ ਖੋਲ੍ਹੂਗਾ, ਪਰ ਅਸੀਂ ਆਪਣਾ ਕਰਮ ਸਹੀ ਰੱਖਣਾ, ਆਪਣੀ ਸੋਚ ਸਹੀ ਰੱਖਣੀ ਆ, ਆਪਣੇ ਅੰਦਰ ਮਤਲਬ ਕਿ ਪਿਓਰਟੀ ਲਿਆਉਣੀ ਆ। ਦੇਖੋ, ਕੋਈ ਵੀ ਬੱਚਾ ਸ਼ੁਰੂ ਤੋਂ ਪਾਪੀ ਨਹੀਂ ਹੁੰਦਾ। ਜਦੋਂ ਉਹਦਾ ਜਨਮ ਹੁੰਦਾ, ਉਹਦੀ ਕੋਈ ਸੋਚ ਨਹੀਂ ਹੁੰਦੀ ਕਿ ਉਹ ਪਾਪ ਕਰ ਕਰ ਰਿਹਾ, ਲੇਕਿਨ ਉਹਨੂੰ ਆਪਣੇ ਜਿਹੜੇ ਪਿਛਲੇ ਜਨਮਾਂ ਦੇ ਪਾਪ ਕੀਤੇ ਹੋਏ ਨੇ ਜਾਂ ਪਿਛਲੇ ਜਨਮਾਂ ਦੇ ਜਿਹੜੇ ਕਰਮ ਕੀਤੇ ਹੋਏ ਨੇ, ਉਹ ਇਸ ਜਨਮ 'ਚ ਆ ਕੇ ਭੁਗਤਣੇ ਪੈਂਦੇ ਆ। ਪਰ ਦੇਖੋ, ਲੋਕੀ ਕਹਿੰਦੇ ਆ ਵੀ ਇਸ ਜਨਮ ਦੇ ਵਿੱਚ ਕਿਸੇ ਨੂੰ ਕੀ ਪਤਾ ਕਿ ਪਿਛਲੇ ਜਨਮ 'ਚ ਅਸੀਂ ਕਿਹੜੇ ਕਰਮ ਕੀਤੇ ਆ।
ਤਾਂ ਅਸੀਂ ਆਪਣੀ ਗਲਤ ਸੋਚ ਦੀ ਵਜ੍ਹਾ ਨਾਲ, ਆਪਣੇ ਗਲਤ ਕਰਮਾਂ ਦੀ ਵਜ੍ਹਾ ਨਾਲ ਅਸੀਂ ਹੋਰ ਗਲਤ ਕਰਮ ਕਰਨ ਲੱਗ ਜਾਣੇ ਆ। ਤਾਂ ਕਿਉਂਕਿ ਅਸੀਂ ਤਾਂ ਪਿਛਲੇ ਜਨਮ ਦੇ ਕੋਈ ਕਰਮ ਦੇਖੇ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਅਸੀਂ ਕੀ ਕਰਕੇ ਆਏ, ਅਸੀਂ ਸਹੀ ਕਰਕੇ ਆਏ ਹਾਂ ਜਾਂ ਗਲਤ ਕਰਕੇ ਆਏ ਹਾਂ। ਤਾਂ ਇਸ ਜਨਮ 'ਚ ਆ ਕੇ ਵੀ ਅਸੀਂ ਉਹੀ ਤਰੀਕਾ ਕਰਦੇ ਹਾਂ, ਅਸੀਂ ਗਲਤ ਕਰਮ ਕਰਦੇ ਹਾਂ, ਗਲਤ ਸੋਚ ਰੱਖਦੇ ਹਾਂ, ਤਾਂ ਅਸੀਂ ਅੱਗੇ ਲਈ ਹੋਰ ਕੰਡੇ ਬੀਜ ਲੈਂਦੇ ਹਾਂ। ਤਾਂ ਉਹਦੇ ਨਾਲ ਜਦੋਂ ਅਸੀਂ ਗਲਤ ਸੋਚ ਰੱਖਾਂਗੇ, ਗਲਤ ਕਰਮ ਕਰਾਂਗੇ, ਲਾਲਸਾ ਰੱਖਾਂਗੇ ਮਨ ਦੇ ਵਿੱਚ, ਕਾਮ, ਕ੍ਰੋਧ, ਹੰਕਾਰ, ਸਾਰੀਆਂ ਚੀਜ਼ਾਂ ਇਹ ਰੱਖਾਂਗੇ, ਤਾਂ ਫਿਰ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਕੰਮਾਂ ਦੇ ਵਿੱਚ ਆਟੋਮੈਟਿਕਲੀ ਰੁਕਾਵਟਾਂ ਆਉਣੀਆਂ ਹੀ ਆਉਣੀਆਂ ਨੇ। ਸਾਨੂੰ ਉਹਨਾਂ ਰੁਕਾਵਟਾਂ ਦਾ ਸਾਹਮਣਾ ਕਰਨਾ ਹੀ ਪੈਣਾ। ਇਸ ਲਈ ਆਪਣੀ ਸੋਚ ਸਹੀ ਰੱਖੋ ਅਤੇ ਆਪਣੇ ਆਪ ਨੂੰ ਸਿੰਪਲ ਰੱਖੋ। ਸਿੰਪਲ ਰਹਿਣਾ ਮਤਲਬ ਇਹ ਨਹੀਂ ਹੁੰਦਾ ਹੈਗਾ ਕਿ ਵੀ ਤੁਸੀਂ ਲੋਕ ਦਿਖਾ ਮਤਲਬ ਬਾਹਰਲੀ ਤੌਰ 'ਤੇ ਸਿੰਪਲ ਹੋ, ਤੁਸੀਂ ਅੰਦਰੋਂ ਸਿੰਪਲ ਹੋਣੇ ਚਾਹੀਦੇ ਹੋ। ਅਤੇ ਅੰਦਰ ਤੁਹਾਡੀ ਜਿਹੜੇ ਤੁਹਾਡੀ ਅੰਦਰ ਆ ਵੀ ਉੱਥੇ ਜਿਹੜੀ ਤੁਹਾਡੀ ਮਤਲਬ ਲਾਲਸਾ ਖਤਮ ਹੋਣੀ ਚਾਹੀਦੀ ਆ, ਕਾਮ ਕ੍ਰੋਧ ਖਤਮ ਹੋਣਾ ਚਾਹੀਦਾ ਤੁਹਾਡੇ ਅੰਦਰੋਂ, ਤੁਹਾਡੀਆਂ ਇੱਛਾਵਾਂ ਦੀ ਜਿਹੜੀ ਜਿਹੜੀਆਂ ਤੁਹਾਨੂੰ ਗਲਤ ਪਾਸੇ ਲੈ ਕੇ ਜਾਂਦੀਆਂ ਨੇ, ਉਹ ਸੋਚ ਗਲ ਮਤਲਬ ਖਤਮ ਹੋਣੀ ਚਾਹੀਦੀ ਆ। ਤੁਹਾਨੂੰ ਸਿਰਫ ਇੱਕ ਹੋਣਾ ਚਾਹੀਦਾ ਕਿ ਅਸੀਂ ਚੰਗੀ ਸੋਚ ਰੱਖਣੀ ਆ, ਚੰਗੇ ਕਰਮ ਕਰਨੇ ਆ, ਉਸ ਪਰਮਾਤਮਾ ਦੇ, ਉਸ ਉਸ ਗੁਰੂ ਮਹਾਰਾਜ ਦੇ ਲੜ ਲੱਗ ਕੇ ਅਸੀਂ ਚੰਗੇ ਕੰਮ ਕਰਨੇ ਆ, ਉਹਦੇ 'ਤੇ ਵਿਸ਼ਵਾਸ ਰੱਖਣਾ। ਵਿਸ਼ਵਾਸ ਕਿਵੇਂ ਰੱਖਣਾ ਕਿ ਵੀ ਪਰਮਾਤਮਾ ਨੂੰ ਪਤਾ, ਬਾਕੀ ਅਸੀਂ ਤੇ ਆਪਣਾ ਕਰਮ ਕਰਦੇ ਹਾਂ। ਤਾਂ ਤੁਹਾਡੇ ਘਰ ਖੁਸ਼ੀਆਂ ਆਉਣੀਆਂ ਹੀ ਆਉਣੀਆਂ ਨੇ, ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ। ਜਦੋਂ ਤੁਹਾਡੇ ਅੰਦਰ ਟਰਾਂਸਪੇਰੈਂਟੀ ਆ ਗਈ, ਤੁਹਾਡੇ ਅੰਦਰ ਪਿਓਰਟੀ ਆ ਗਈ, ਤਾਂ ਖੁਸ਼ੀਆਂ ਦੇ ਦਰਵਾਜ਼ੇ ਆਪਣੇ ਆਪ ਹੀ ਖੁੱਲ੍ਹ ਜਾਣੇ ਆ ਤੁਹਾਡੇ ਲਈ, ਹੈ ਨਾ। ਅਤੇ ਸਭ ਤੋਂ ਵੱਡਾ ਵੱਡਾ ਸੰਦੇਸ਼ ਇੱਕ ਇਹ ਹੁੰਦਾ ਕਿ ਅਗਰ ਤੁਹਾਨੂੰ ਹੰਕਾਰ ਆ, ਤੁਸੀਂ ਆਪਣੇ ਆਪ ਨੂੰ ਸਾਰਿਆਂ ਤੋਂ ਉੱਚਾ ਸਮਝਦੇ ਹੋ, ਤੁਸੀਂ ਦੇਖਦੇ ਹੋ ਕਿ ਵੀ ਜਿਹੜਾ ਦੂਜਾ ਬੰਦਾ ਇਹ ਮੇਰੇ ਤੋਂ ਨੀਵਾਂ, ਜਾਂ ਤੁਸੀਂ ਲੋਕ ਦਿਖਾਵਾ ਕਰਦੇ ਹੋ, ਤੁਸੀਂ ਹੰਕਾਰ ਹੰਕਾਰੀ ਬਣਦੇ ਹੋ ਕਿ ਵੀ ਮੇਥੋਂ ਵੱਡਾ ਇਹ ਕਿੱਦਾਂ ਹੋ ਸਕਦਾ, ਤਾਂ ਉਹ ਜਿਹੜੀ ਤੁਹਾਡੀ ਸੋਚ ਆ ਉਹ ਤੁਹਾਡੀ ਸਾਰੀਆਂ ਖੁਸ਼ੀਆਂ ਦੇ ਵਿੱਚ ਰੁਕਾਵਟਾਂ ਬਣਦੀ ਆ। ਦੇਖੋ ਜੀ, ਖੁਸ਼ੀ ਕੋਈ ਪੈਸਾ ਹੀ ਨਹੀਂ ਹੁੰਦੀ, ਇਹ ਤਾਂ ਤੁਹਾਨੂੰ ਵੀ ਪਤਾ। ਲੋਕੀ ਕਹਿ ਦਿੰਦੇ ਆ ਨਾ ਕਿ ਮੇਰੇ ਕੋਲ ਇੰਨਾ ਪੈਸਾ ਆ ਗਿਆ ਤਾਂ ਮੈਂ ਇੱਦਾਂ ਕਰੂੰਗਾ, ਇੱਦਾਂ ਕਰੂੰਗਾ, ਕਿਉਂਕਿ ਜਦੋਂ ਜਿਨ੍ਹਾਂ ਕੋਲੇ ਪੈਸਾ ਆਇਆ ਨਾ, ਕੀ ਉਹਨਾਂ ਨੂੰ ਕਦੇ ਦੁੱਖ ਨਹੀਂ ਆਇਆ? ਕੀ ਉਹਨਾਂ ਨੂੰ ਕਦੇ ਕੋਈ ਰੁਕਾਵਟਾਂ ਨਹੀਂ ਆਈਆਂ ਉਹਨਾਂ ਦੇ ਕੰਮਾਂ ਦੇ ਵਿੱਚ? ਕਿਉਂਕਿ ਉਹ ਕਿਉਂ ਆਉਂਦੀਆਂ ਨੇ? ਜਦੋਂ ਉਹਨਾਂ ਦੀ ਸੋਚ ਗਲਤ ਹੋ ਜਾਂਦੀ ਆ। ਹੁਣ ਦੇਖੋ, ਕਈ ਬਹੁਤ ਵੱਡੇ ਵੱਡੇ ਤੁਸੀਂ ਧਨਾਢ ਬੰਦੇ ਦੇਖੇ ਹੋਣੇ ਆ, ਬਹੁਤ ਜਿਨ੍ਹਾਂ ਕੋਲੇ ਧਨੀ ਬੰਦੇ ਆ, ਬਹੁਤ ਰਿਚ ਬੰਦੇ ਸੀਗੇ, ਉਹਨਾਂ ਨੇ ਲਾਈਫ ਦੇ ਵਿੱਚ ਬਹੁਤ ਡਾਊਨ ਟੂ ਅਰਥ ਹੋ ਕੇ ਬਹੁਤ ਇੱਦਾਂ ਦੇ ਕੰਮ ਕੀਤੇ। ਉਹ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਖੁਸ਼ ਰਹੇ, ਆਪਣੇ ਜਾਂਦੇ ਲਾਸਟ ਟਾਈਮ ਤੱਕ ਵੀ ਖੁਸ਼ ਰਹੇ, ਕਿਉਂਕਿ ਉਹਨਾਂ ਨੇ ਚੰਗੇ ਕਰਮ ਕੀਤੇ ਸੀ। ਦੁਨੀਆ ਵੀ ਉਹਨਾਂ ਦੇ ਚੰਗੇ ਕਰਮਾਂ ਦੀਆਂ ਗੱਲਾਂ ਕੀ ਕਰਦੀ ਸੀਗੀ।
ਦੇਖੋ, ਜਿੱਦਾਂ ਹੁਣ ਤੁਸੀਂ ਸਮਝ ਲਓ ਤੁਹਾਡੀ ਇੱਛਾਵਾਂ ਦੀ ਜਿੱਦਾਂ ਪੂਰਤੀ ਹੋਣ ਲੱਗ ਜਾਂਦੀ ਆ, ਤੁਹਾਡੀਆਂ ਜਿਹੜੀਆਂ ਮਨੋਕਾਮਨਾਵਾਂ ਨੇ ਪੂਰਨ ਹੋਣ ਲੱਗ ਜਾਂਦੀਆਂ ਨੇ, ਤੁਹਾਡਾ ਮਨ ਖੁਸ਼ ਰਹਿਣ ਲੱਗ ਜਾਂਦਾ, ਕਿਉਂਕਿ ਤੁਹਾਡੀ ਸੋਚ ਸਹੀ ਹੋ ਜਾਂਦੀ ਆ। ਉਸ ਵਕਤ ਪਰਮਾਤਮਾ ਤੁਹਾਡੇ ਨਾਲ ਆ ਕੇ ਖੜ੍ਹਾ ਹੋ ਜਾਂਦਾ। ਇਹ ਸੰਕੇਤ ਬਹੁਤ ਵੱਡਾ, ਤੁਸੀਂ ਇਹ ਅਜ਼ਮਾ ਕੇ ਦੇਖਿਓ, ਇਸ ਤਰ੍ਹਾਂ ਦੇ ਬਣ ਕੇ ਦੇਖਿਓ, ਆਪਣੀ ਸੋਚ ਨੂੰ ਇਸ ਤਰ੍ਹਾਂ ਦਾ ਬਣਾ ਕੇ ਦੇਖਿਓ। ਤਾਂ ਜਿਸ ਜਿੱਦਾਂ ਹੁਣ ਤੁਸੀਂ ਸਮਝ ਲਓ ਕਿਸੇ ਨੇ ਕੋਈ ਗਲਤੀ ਕੀਤੀ ਆ, ਉਸ ਗਲਤੀ ਨੂੰ ਦੇਖ ਕੇ ਕੋਈ ਨਜ਼ਰ ਅੰਦਾਜ਼ ਕਰਨਾ ਵੀ ਹਾਂ ਠੀਕ ਆ, ਵਧੀਆ, ਇਹ ਗਲਤ ਪਾਸੇ ਜਾ ਰਿਹਾ ਜਾਂ ਇਹ ਬੱਚਾ ਗਲਤ ਪਾਸੇ ਜਾ ਰਿਹਾ, ਸਾਨੂੰ ਕੀ ਆ, ਸਾਡਾ ਬੱਚਾ ਤਾਂ ਸਹੀ ਆ। ਨਹੀਂ, ਜਦੋਂ ਫਿਰ ਤੁਹਾਡੀ ਇੱਦਾਂ ਦੀ ਸੋਚ ਆਊਗੀ ਤਾਂ ਫਿਰ ਉਹ ਸੋਚ ਤੁਹਾਨੂੰ ਵੀ ਲੈ ਡੁੱਬਦੀ ਆ। ਠੀਕ ਆ, ਅੱਜ ਦੇ ਟਾਈਮ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕਿਸੇ ਨੂੰ ਕਹਿਣ ਦਾ ਸਮਾਂ ਨਹੀਂ ਹੈਗਾ, ਹੈ ਨਾ, ਲੇਕਿਨ ਹੋਰ ਵੀ ਬਹੁਤ ਤਰੀਕੇ ਨੇ ਜਿਹਦੇ ਨਾਲ ਅਸੀਂ ਕਿਸੇ ਨੂੰ ਗਲਤ ਕੰਮ ਤੋਂ ਬਚਾ ਸਕਦੇ ਹਾਂ। ਕਿਸੇ ਦੀ ਆਪਣੀ ਸੋਚ ਸਹੀ ਰੱਖ ਕੇ ਸਹੀ ਤਰੀਕੇ ਨਾਲ ਉਹ ਕੰਮ ਕਰ ਸਕਦੇ ਹਾਂ ਜਿਹਦੇ, ਕਿਉਂਕਿ ਅੱਜ ਦਾ ਦੇਖੋ ਇਹ ਮਾਹੌਲ ਤਦੇ ਹੀ ਇੱਦਾਂ ਦਾ ਬਣਿਆ ਹੋਇਆ, ਕਿਉਂਕਿ ਅਸੀਂ ਕਿਸੇ ਦੀ ਗਲਤੀ ਨੂੰ ਦੇਖ ਕੇ ਅਸੀਂ ਕਹਿੰਦੇ ਹਾਂ ਕਿ ਅਸੀਂ ਕੀ ਲੈਣਾ ਇਹਦੇ ਵਿੱਚੋਂ, ਕਿਉਂਕਿ ਉਹ ਗਲਤੀ ਕਿਸੇ ਨਾ ਕਿਸੇ ਟਾਈਮ 'ਤੇ ਆ ਕੇ ਸਾਡੇ 'ਤੇ ਵੀ ਭਾਰੀ ਪੈ ਜਾਂਦੀ ਆ। ਜਦੋਂ ਤੁਸੀਂ ਆਪਣੀ ਸੋਚ ਰੱਖੋਗੇ, ਇਹ ਨਹੀਂ ਹੈਗਾ ਕਿ ਅਸੀਂ ਦੁਨੀਆ ਨੂੰ ਸੁਧਾਰਨ ਦਾ ਬੀੜਾ ਚੁੱਕਿਆ ਹੋਇਆ। ਦੇਖੋ, ਹਰ ਇੱਕ ਦੀ ਆਪਣੀ ਸੋਚ ਹੁੰਦੀ ਆ, ਪਰ ਅਸੀਂ ਤਾਂ ਸਿਰਫ ਦੱਸ ਹੀ ਸਕਦੇ ਹਾਂ ਕਿ ਇਸ ਸੋਚ ਦੇ ਨਾਲ ਤੁਹਾਡੇ ਕੋਲ ਖੁਸ਼ੀਆਂ ਕਿਵੇਂ ਆ ਸਕਦੀਆਂ ਨੇ, ਤੁਹਾਨੂੰ ਕਿੱਦਾਂ ਖੁਸ਼ੀਆਂ ਮਿਲਣਗੀਆਂ। ਇਹ ਇੰਨੇ ਵੱਡੇ ਸੰਕੇਤ ਨੇ ਜੀ। ਦੇਖੋ, ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਮਾਫ, ਆਪਾਂ ਮਾਫ ਕਰਨ ਦੀ ਹੁੰਦੀ ਆ, ਆਪਾਂ ਕਿਸੇ ਨੂੰ ਮਾਫੀ ਦੇਣੀ ਆ, ਹੈ ਨਾ, ਅਤੇ ਉਹ ਬਹੁਤ ਔਖੀ ਹੁੰਦੀ ਆ, ਕਿਉਂਕਿ ਕਿਸੇ ਬੰਦੇ ਨੇ ਸਾਡੇ ਨਾਲ ਬਹੁਤ ਗਲਤ ਕੀਤਾ ਹੁੰਦਾ, ਅਸੀਂ ਉਸਨੂੰ ਇੱਕਦਮ ਮਾਫ ਨਹੀਂ ਕਰ ਸਕਦੇ। ਲੇਕਿਨ ਜਿਹੜੇ ਬੰਦੇ ਦੀ ਸੋਚ ਵਧੀਆ ਹੋਊਗੀ, ਉਹ ਉਸ ਬੰਦੇ ਨੂੰ ਜ਼ਰੂਰ ਮਾਫ ਕਰੂਗਾ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਮਾਫ ਕਰ ਦਿੰਦੇ ਹੋ ਉਹਦੀ ਗਲਤੀ ਲਈ, ਉਹਨੂੰ ਰੀਅਲਾਈਜ਼ ਹੋਣ ਲੱਗ ਜਾਂਦਾ ਕਿ ਵੀ ਹਾਂ, ਮੈਂ ਗਲਤ ਕੰਮ ਇਸ ਬੰਦੇ ਨਾਲ ਕੀਤਾ ਸੀ। ਉਹ ਖੁਦ ਤੁਹਾਡੇ ਤੋਂ ਮਾਫੀ ਮੰਗੂਗਾ, ਤੁਸੀਂ ਮਾਫ ਕਰੋਗੇ ਤਾਂ ਅੱਗੇ ਤੋਂ ਤੁਹਾਡੀ ਜਿਹੜੀ ਇਹ ਜਿਹੜੀ ਸੋਚ ਆ ਤੁਹਾਨੂੰ ਇਹ ਤੁਹਾਡੇ ਦਰ 'ਤੇ ਖੁਸ਼ੀਆਂ ਦਾ ਮਤਲਬ ਕਿ ਰਾਹ ਬਣਾ ਦੂਗੀ। ਤੁਹਾਨੂੰ ਤੁਸੀਂ ਹਮੇਸ਼ਾ ਹੀ ਖੁਸ਼ ਰਹੋਗੇ, ਤੁਹਾਡੇ ਘਰ ਤੁਹਾਡੀਆਂ ਇੱਛਾਵਾਂ, ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਲੱਗ ਜਾਣਗੀਆਂ, ਜਦੋਂ ਤੁਸੀਂ ਮਤਲਬ ਕਿ ਵੀ ਇਸ ਤਰ੍ਹਾਂ ਦਾ ਕੋਈ ਮਤਲਬ ਕਿ ਸੋਚ ਰੱਖਦੇ ਹੋ। ਅਤੇ ਜਿਹੜਾ ਸਾਰਿਆਂ ਨਾਲੋਂ ਵੱਡਾ ਸਾਡੀ ਜ਼ਿੰਦਗੀ ਦੇ ਵਿੱਚ ਹੁੰਦਾ ਕਿ ਪੋਜ਼ੀਟਿਵ ਰਹਿਣਾ। ਦੇਖੋ, ਹਮੇਸ਼ਾ ਹੀ ਜਿਹੜੇ ਬੰਦੇ ਪੋਜ਼ੀਟਿਵ ਰਹਿੰਦੇ ਆ, ਪੋਜ਼ੀਟਿਵ ਸੋਚ ਰੱਖਣੀ ਕੀ ਹੁੰਦੀ ਆ ਕਿ ਅਸੀਂ ਆਪਣੇ ਆਲੇ ਦੁਆਲੇ ਪੋਜ਼ੀਟਿਵ ਮਾਹੌਲ ਬਣਾ ਕੇ ਰੱਖਦੇ ਹਾਂ। ਇਹ ਸਾਰੀਆਂ ਚੀਜ਼ਾਂ ਬਾਣੀ ਦੇ ਵਿੱਚ ਲਿਖੀਆਂ ਹੋਈਆਂ ਨੇ, ਲੇਕਿਨ ਬਹੁਤ ਲੋਕੀ ਇਹ ਚੀਜ਼ਾਂ ਅਲੱਗ-ਅਲੱਗ ਵੇ ਦਾ ਅਲੱਗ-ਅਲੱਗ ਤਰੀਕੇ ਨਾਲ ਸਮਝਾਉਂਦੇ ਆ, ਪਰ ਸਾਡੀ ਜਿਹੜੀ ਗੁਰੂ ਮਹਾਰਾਜ ਨੇ ਬਾਣੀ ਲਿਖੀ ਆ ਨਾ, ਬਾਣੀ ਦੇ ਵਿੱਚ ਇਹ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਨੇ। ਤਾਂ ਹੀ ਤਾਂ ਕਹਿੰਦੇ ਆ ਹਨਾ, ਕਿ ਸਾਨੂੰ ਬਾਣੀ ਪੜ੍ਹਨੀ ਚਾਹੀਦੀ ਆ, ਸਮਝਣੀ ਚਾਹੀਦੀ ਆ, ਉਹਦੇ ਵਿੱਚ ਖੁੱਭਣਾ ਚਾਹੀਦਾ। ਤੁਹਾਨੂੰ ਦੇਖਿਓ ਕਿੰਨੀ ਮਤਲਬ ਕਿ ਸ਼ਾਂਤੀ ਮਿਲੂਗੀ, ਕਿਉਂਕਿ ਉੱਥੋਂ ਤੁਹਾਨੂੰ ਪਤਾ ਲੱਗਣਾ ਕਿ ਪਰਮਾਤਮਾ ਸਾਡੇ ਨਾਲ ਕਿਵੇਂ ਹੁੰਦਾ ਜਦੋਂ ਤੁਸੀਂ ਬਾਣੀ ਪੜ੍ਹੋਗੇ, ਹੈ ਨਾ। ਦੇਖੋ, ਤੁਹਾਡੀ ਜਿਹੜੀ ਸੋਚ ਆ, ਤੁਹਾਡੀ ਸੋਚ 'ਤੇ ਹੀ ਸਾਰਾ ਸਾਰਾ ਕੁਛ ਘੁੰਮ ਰਿਹਾ, ਤੁਹਾਡੇ ਵਿਚਾਰਾਂ 'ਤੇ ਸਾਰਾ ਕੁਛ ਘੁੰਮ ਰਿਹਾ। ਤੁਹਾਡੀ ਸੋਚ ਪੋਜ਼ੀਟਿਵ ਹੋਊਗੀ, ਤੁਹਾਡੇ ਸਾਰੇ ਕੰਮ ਸਹੀ ਹੋਣਗੇ। ਜਦੋਂ ਤੁਹਾਡੇ ਆਲੇ ਦੁਆਲੇ ਤੁਹਾਡੇ ਨੈਗੇਟਿਵ ਮਾਹੌਲ ਹੋਊਗਾ, ਨੈਗੇਟਿਵ ਇਨਵਾਇਰਮੈਂਟ ਹੋਊਗਾ, ਤੁਹਾਡੀ ਸੰਗਤ ਨੈਗੇਟਿਵ ਲੋਕਾਂ ਦੇ ਵਿੱਚ ਹੋਊਗੀ, ਤੁਹਾਡੀ ਸੋਚ ਨੈਗੇਟਿਵ, ਤੁਹਾਡੇ ਵਿਚਾਰ ਤੁਹਾਡੇ ਨੈਗੇਟਿਵ ਲੋਕਾਂ ਦੇ ਨਾਲ ਹੀ ਚੱਲਣਗੇ, ਤਾਂ ਤੁਹਾਡੀ ਜ਼ਿੰਦਗੀ ਵਿੱਚ ਕਦੀ ਵੀ ਖੁਸ਼ੀਆਂ ਨਹੀਂ ਆ ਸਕਦੀਆਂ। ਕਦੀ ਵੀ ਤੁਸੀਂ ਕਿਸੇ ਕੰਮ 'ਚ ਕਾਮਯਾਬ ਨਹੀਂ ਹੋ ਸਕਦੇ, ਤੁਹਾਨੂੰ ਰੁਕਾਵਟਾਂ ਦਾ ਹੀ ਸਾਹਮਣਾ ਕਰਨਾ ਪਊਗਾ। ਜਦੋਂ ਤੁਸੀਂ ਪੋਜ਼ੀਟਿਵ ਲੋਕਾਂ ਵਿੱਚ ਬੈਠੋਗੇ, ਸਹੀ ਵਿਚਾਰਾਂ ਵਾਲੇ ਲੋਕਾਂ ਵਿੱਚ ਬੈਠੋਗੇ, ਆਪਣੇ ਵਿਚਾਰ ਰੱਖੋਗੇ ਸਹੀ, ਆਪਣੀ ਸੋਚ ਪੋਜ਼ੀਟਿਵ ਰੱਖੋਗੇ ਕਿਸੇ ਵੀ ਕੰਮ ਨੂੰ ਲੈ ਕੇ, ਉਹ ਕੰਮ ਬਣਦਾ ਨਹੀਂ ਬਣਦਾ, ਪਰ ਆਪਣੀ ਸੋਚ ਪੋਜ਼ੀਟਿਵ ਰੱਖੋਗੇ ਤਾਂ ਤੁਹਾਡੇ ਦਰਵਾਜ਼ੇ 'ਤੇ ਕਿਸੇ ਨਾ ਕਿਸੇ ਤਰੀਕੇ ਨਾਲ ਘੁੰਮ ਘੁਮਾ ਕੇ ਉਹ ਖੁਸ਼ੀਆਂ ਆ ਹੀ ਜਾਣੀਆਂ ਨੇ। ਕਿਉਂਕਿ ਦੇਖੋ, ਜਿਹੜੀ ਸੰਗਤ ਆ ਉਹਦਾ ਅਸਰ ਤਾਂ ਇਨਸਾਨ 'ਤੇ ਹੁੰਦਾ ਹੀ ਆ। ਜਦੋਂ ਤੁਸੀਂ ਪੋਜ਼ੀਟਿਵ ਲੋਕਾਂ ਵਾਲੀ ਸੰਗਤ ਵਿੱਚ ਬੈਠੋਗੇ, ਪੋਜ਼ੀਟਿਵ ਲੋਕਾਂ ਵਿੱਚ ਬੈਠੋਗੇ, ਤੁਹਾਡੀ ਸੰਗਤ ਪੋਜ਼ੀਟਿਵ ਲੋਕਾਂ ਦੀ ਹੋਊਗੀ, ਤੁਹਾਡੇ ਵਿਚਾਰ ਵੀ ਪੋਜ਼ੀਟਿਵ ਹੋਣ ਲੱਗ ਜਾਣਗੇ, ਤੁਹਾਡੀ ਲਾਈਫ ਦੇ ਵਿੱਚ ਸਭ ਕੁਛ ਪੋਜ਼ੀਟਿਵ ਹੋਣ ਲੱਗ ਜਾਊਗਾ। ਜਦੋਂ ਤੁਸੀਂ ਨੈਗੇਟਿਵ ਲੋਕਾਂ ਵਿੱਚ ਬੈਠੋਗੇ, ਨੈਗੇਟਿਵ ਸੋਚ ਰੱਖੋਗੇ, ਨੈਗੇਟਿਵ ਇਨਵਾਇਰਮੈਂਟ ਰੱਖੋਗੇ, ਤਾਂ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਵੀ ਨੈਗੇਟਿਵ ਹੋ ਜਾਊਗੀ। ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣੀਆਂ ਬੰਦ ਹੋ ਜਾਣਗੀਆਂ, ਪਰਮਾਤਮਾ ਵੀ ਤੁਹਾਡਾ ਸਾਥ ਨਹੀਂ ਦਊਗਾ। ਅਗਰ ਤੁਸੀਂ ਪਰਮਾਤਮਾ ਦਾ ਸਾਥ ਪਾਉਣਾ, ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਪਾਉਣੀਆਂ ਨੇ, ਤਾਂ ਆਪਣੀ ਜਿਹੜੀ ਸੋਚ ਆ ਉਹਨੂੰ ਪੋਜ਼ੀਟਿਵ ਰੱਖੋ। ਚੌਥਾ ਸੰਕੇਤ ਕੀ ਆ ਜੀ? ਜਦੋਂ ਤੁਸੀਂ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਦੇਖਣ ਲੱਗ ਗਏ, ਜਦੋਂ ਤੁਹਾਡੀ ਸੋਚ ਇਹ ਹੋ ਗਈ, ਇਹ ਉੱਚਾ ਨਹੀਂ, ਇਹ ਨੀਵਾਂ ਨਹੀਂ, ਇਹ ਕੰਮ ਨੀਵਾਂ ਨਹੀਂ, ਇਹ ਕੰਮ ਜ਼ਿਆਦਾ ਉੱਚਾ ਨਹੀਂ, ਮਤਲਬ ਕਿ ਤੁਸੀਂ ਜਦੋਂ ਮਤਲਬ ਕਿ ਤੁਹਾਡੇ ਵਿਚਾਰ ਆ ਉਹ ਊਚ ਨੀਚ ਤੋਂ ਉੱਠ ਕੇ ਉੱਪਰ ਚਲੇ ਗਏ, ਮਤਲਬ ਕਿ ਤੁਸੀਂ ਕਿਸੇ ਦੇ ਬਾਰੇ ਜਿਹੜੀ ਤੁਹਾਡੀ ਸੋਚ ਆ, ਦੇਖਣ ਦਾ ਤਰੀਕਾ ਜਾਂ ਹੈ ਨਾ, ਉਹ ਤੁਹਾਡਾ ਸਹੀ ਹੋ ਗਿਆ, ਤਾਂ ਤੁਹਾਡੇ ਕੋਲ ਘਰੇ ਖੁਸ਼ੀਆਂ ਜ਼ਰੂਰ ਆਉਣਗੀਆਂ, ਤੁਹਾਡੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਹੋਣਗੀਆਂ। ਲੇਕਿਨ ਜਦੋਂ ਤੁਸੀਂ ਕਿਸੇ ਇਨਸਾਨ ਨੂੰ ਦੇਖ ਕੇ ਮਨ 'ਚ ਗਲਤ ਵਿਚਾਰ ਲਿਆ ਲਏ, ਉਸੇ ਵਕਤ ਤੁਸੀਂ ਖੁਦ ਹੀ ਆਪਣੀਆਂ ਜਿਹੜੀਆਂ ਖੁਸ਼ੀਆਂ ਨੇ ਉਹਨਾਂ 'ਤੇ ਸਟਾਪ ਲਾ ਲਿਆ, ਰੋਕ ਲਾ ਲਈ।
ਜਦੋਂ ਜਦੋਂ ਇਨਸਾਨ ਦੀ ਸੋਚ ਹੀ ਸਹੀ ਹੋ ਗਈ, ਕਿਉਂਕਿ ਪਰਮਾਤਮਾ ਨੇ ਕਿਸੇ ਦੇ ਨਾਲ ਵੀ ਊਚ ਨੀਚ ਦਾ ਵਿਹਾਰ ਨਹੀਂ ਕੀਤਾ। ਉਹ ਪਰਮਾਤਮਾ ਨੇ ਇਹ ਨਹੀਂ ਦੇਖਿਆ ਕਿ ਇਹ ਬੰਦਾ ਗਰੀਬ ਆ, ਇਹ ਅਮੀਰ ਆ, ਨਾ ਉਸ ਪਰਮਾਤਮਾ ਨੇ ਇੱਦਾਂ ਬਣਾਇਆ। ਅਸੀਂ ਸਾਰੇ ਇਨਸਾਨ ਇੱਕ ਥਾਂ ਤੋਂ ਆਏ ਹਾਂ, ਇੱਕ ਹੀ ਥਾਂ 'ਤੇ ਜਾਣਾ। ਅਤੇ ਜਿਹੜੀ ਇਹ ਊਚ ਨੀਚ ਦੇ ਵਿਚਾਰ ਨੇ, ਇਹ ਅਸੀਂ ਇਨਸਾਨਾਂ ਨੇ ਹੀ ਪੈਦਾ ਕੀਤੇ ਆ। ਗੁਰੂ ਮਹਾਰਾਜ ਨੇ ਬਾਣੀ ਦੇ ਵਿੱਚ ਸਾਰਾ ਕੁਛ ਵਿਸਥਾਰ ਸਹਿਤ ਸਮਝਾਇਆ ਹੋਇਆ। ਇਹ ਸਾਡੀ ਸੋਚ ਆ, ਸਾਡੀ ਸਮਝ ਆ, ਅਸੀਂ ਉਹਨੂੰ ਸਮਝਣਾ ਜਾਂ ਨਹੀਂ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤਾਂ ਪਰਮਾਤਮਾ ਤੁਹਾਡੇ ਨਾਲ ਰਹੇ, ਤੁਹਾਡੇ ਸਾਰੇ ਕੰਮ ਵਧੀਆ ਹੋਣ, ਤੁਸੀਂ ਦੇਖਿਓ ਤੁਹਾਡੀ ਸਾਰੀ ਤੁਹਾਨੂੰ ਸਾਰੀਆਂ ਮਨੋਕਾਮਨਾ ਤੁਹਾਡੀਆਂ ਪੂਰੀਆਂ ਹੋਣਗੀਆਂ, ਸਾਰੀਆਂ ਖੁਸ਼ੀਆਂ ਮਿਲਣਗੀਆਂ, ਜਦੋਂ ਤੁਸੀਂ ਊਚ ਨੀਚ ਦੇ ਵਿਚਾਰ ਤੋਂ ਉੱਚੇ ਉੱਠ ਖੜ੍ਹੇ। ਤੁਸੀਂ ਇੱਦਾਂ ਦੇ ਲੋਕਾਂ ਨੂੰ ਵੀ ਮਿਲੇ ਹੋਵੋਗੇ ਜਿਹੜੇ ਬਹੁਤ ਸ਼ਾਂਤ ਸੁਭਾਅ ਦੇ ਨੇ, ਬਹੁਤ ਪੋਜ਼ੀਟਿਵ ਰਹਿੰਦੇ ਆ, ਔਰ ਉਹਨਾਂ ਦੇ ਘਰ ਦੇ ਵਿੱਚ ਤੁਸੀਂ ਦੇਖਿਓ ਖੁਸ਼ੀਆਂ ਵੀ ਕਿੰਨੀਆਂ ਆ ਰਹੀਆਂ ਨੇ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਵੀ ਪੂਰੀਆਂ ਹੋਣ ਰਹੀਆਂ ਨੇ। ਅਸੀਂ ਦੇਖਦੇ ਹਾਂ ਵੀ ਇਹ ਇਨਸਾਨ ਨੂੰ ਸਾਰਾ ਕੁਛ ਕਿਵੇਂ ਮਿਲੀ ਜਾਂਦਾ, ਲੇਕਿਨ ਅਸੀਂ ਉਸ ਪੁਆਇੰਟ ਤੱਕ ਨਹੀਂ ਪਹੁੰਚਦੇ ਕਿ ਉਹ ਇਨਸਾਨ ਦੀ ਸੋਚ ਕਿੱਦਾਂ ਦੀ ਆ, ਉਹਦੇ ਵਿਚਾਰ ਕਿੱਦਾਂ ਦੇ ਆ। ਇਸ ਲਈ ਜੀ ਜਦੋਂ ਤੁਸੀਂ ਊਚ ਨੀਚ ਦੇ ਵਿਚਾਰ ਤੋਂ ਉੱਠ ਖੜ੍ਹੇ, ਜਦੋਂ ਤੁਹਾਡੀ ਸੋਚ ਵਧੀਆ ਹੋ ਗਈ, ਤਾਂ ਸਮਝ ਲਓ ਤੁਹਾਡਾ ਰੱਬ ਤੁਹਾਡੇ ਨਾਲ ਆ। ਕਦੀ ਹੋ ਹੀ ਨਹੀਂ ਸਕਦਾ ਹੈਗਾ, ਅਜ਼ਮਾ ਕੇ ਦੇਖਿਓ, ਕਦੀ ਹੋ ਹੀ ਨਹੀਂ ਸਕਦਾ ਕਿ ਪਰਮਾਤਮਾ ਤੁਹਾਡੇ ਨਾਲ ਨਾ ਹੋਵੇ। ਹਾਂਜੀ, ਲਾਸਟ ਪੰਜਵੇਂ ਨੰਬਰ 'ਤੇ ਸ਼ੇਅਰ ਕਰਨਾ, ਵੰਡ ਕੇ ਖਾਣਾ, ਵੰਡ ਕੇ ਛਕਣਾ। ਉਹ ਕਹਿੰਦੇ ਆ ਨਾ, ਵੰਡ ਖਾਓ ਖੰਡ ਖਾਓ। ਅਸੀਂ ਵੰਡਾਂਗੇ ਤਾਂ ਸਾਨੂੰ ਵੀ ਖੰਡ ਹੀ ਮਿਲੂਗੀ, ਹੈ ਨਾ। ਦੇਖੋ, ਤੁਹਾਡੇ ਸਹੀ ਵਿਚਾਰ, ਤੁਹਾਡੀ ਸਹੀ ਸੋਚ ਨੂੰ ਜਦੋਂ ਤੁਸੀਂ ਦੂਜੇ ਲੋਕਾਂ ਤੱਕ ਪਹੁੰਚਾਓਗੇ, ਉਹਨਾਂ ਦੇ ਕੰਮਾਂ ਵਿੱਚ ਆਉਣ ਵਾਲੀਆਂ ਰੁਕਾਵਟਾਂ ਨੂੰ ਦੂਰ ਕਰਨ ਦਾ ਤੁਸੀਂ ਜ਼ਰੀਆ ਬਣੋਗੇ, ਤਾਂ ਤੁਹਾਡੇ ਘਰ ਖੁਸ਼ੀਆਂ ਆਟੋਮੈਟਿਕਲੀ ਆਉਣਗੀਆਂ। ਜਿਸ ਤਰ੍ਹਾਂ ਲਾ ਲਓ ਤੁਸੀਂ ਕਿਸੇ ਦੇ ਬੱਚੇ ਨੂੰ ਸਹੀ ਸੇਧ ਦਿੰਦੇ ਹੋ, ਸਹੀ ਰਾਹ ਦਿਖਾਉਂਦੇ ਹੋ, ਤਾਂ ਤੁਹਾਡੇ ਬੱਚਿਆਂ ਦੇ ਉੱਤੇ ਉਹ ਪਰਮਾਤਮਾ ਦੀ ਇੰਨੀ ਵੱਡੀ ਮਿਹਰਬਾਨੀ ਹੋਊਗੀ, ਤੁਸੀਂ ਸੋਚ ਵੀ ਨਹੀਂ ਸਕਦੇ। ਉਹ ਕਹਿੰਦੇ ਆ ਨਾ, ਕਰਮਾ ਕਰਮਾ ਪ੍ਰਧਾਨ, ਜਿੱਦਾਂ ਦੇ ਕਰਮ ਕਰਾਂਗੇ ਉੱਦਾਂ ਦਾ ਹੀ ਸਾਡੀ ਜ਼ਿੰਦਗੀ ਦੇ ਉੱਤੇ ਅਸਰ ਪਊਗਾ। ਕਈ ਲੋਕ ਕਹਿੰਦੇ ਆ ਕਿ ਅਸੀਂ ਤਾਂ ਬਹੁਤ ਮਿਹਨਤ ਕਰਦੇ ਹਾਂ, ਅਸੀਂ ਦਿਨ ਰਾਤ ਮਰਦੇ ਹਾਂ, ਕਿ ਸਾਨੂੰ ਕੁਛ ਨਹੀਂ ਮਿਲਦਾ, ਦੂਜੇ ਲੋਕਾਂ ਨੂੰ ਸਭ ਕੁਛ ਮਿਲਦਾ। ਜਿਹੜੇ ਲੋਕੀ, ਕਈ ਤਾਂ ਲੋਕੀ ਬੈਠੇ ਹੀ ਘਰ ਦੇ ਵਿੱਚ ਐਸ਼ ਕਰਦੇ ਆ, ਸਭ ਕੁਛ ਮਿਲਦਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਇਹਦੇ ਵਿੱਚ ਵੀ ਸਾਡੇ ਵਿਚਾਰਾਂ ਦਾ ਹੀ, ਸਾਡੀ ਸੋਚ ਦਾ ਹੀ ਕਸੂਰ ਹੁੰਦਾ। ਜਦੋਂ ਅਸੀਂ ਉਸ ਪਾਸੇ ਨੂੰ ਸੋਚ ਸੋਚਣ ਲੱਗ ਜਾਂਦੇ ਹਾਂ, ਫਿਰ ਅਸੀਂ ਜ਼ਿਆਦਾ ਪਾਉਣ ਦੇ ਚੱਕਰ ਦੇ ਵਿੱਚ ਜਿਹੜਾ ਤੁਹਾਡੇ ਕੋਲੇ ਹੈਗਾ ਤੁਸੀਂ ਉਹ ਵੀ ਗਵਾ ਬੈਠਦੇ ਹੋ। ਜਿਹੜੀ ਖੁਸ਼ੀ ਤੁਹਾਡੇ ਕੋਲੇ ਹੈਗੀ ਆ, ਪਰਮਾਤਮਾ ਨੇ ਤੁਹਾਨੂੰ ਦਿੱਤੀ ਆ, ਤੁਸੀਂ ਖੁਸ਼ ਉਹਦੇ ਵਿੱਚ ਵੀ ਰਹਿ ਸਕਦੇ ਹੋ, ਪਰ ਤੁਸੀਂ ਦੂਜਿਆਂ ਨੂੰ ਦੇਖ ਕੇ ਜਦੋਂ ਉਹ ਚੀਜ਼ ਦੀ ਲਾਲਸਾ ਦੇ ਤੁਹਾਡੇ ਮਨ 'ਚ ਆਉਣ ਲੱਗ ਜਾਂਦੀ ਆ, ਤੁਹਾਡੇ ਮਨ ਦੇ ਵਿੱਚ ਤਰਕ ਵਿਚਾਰ ਆਉਣ ਲੱਗ ਜਾਂਦੇ ਆ, ਤਾਂ ਸਮਝ ਲਓ ਤੁਸੀਂ ਪਰਮਾਤਮਾ ਤੇ ਸਿੱਧਾ ਕੁਐਸਚਨ ਕਰਦੇ ਹੋ ਕਿ ਉਹਦੇ ਕੋਲ ਇਹ ਹੈਗਾ, ਮੇਰੇ ਕੋਲੇ ਕਿਉਂ ਨਹੀਂ ਹੈਗਾ। ਤਾਂ ਤੁਹਾਡੀ ਉੱਥੇ ਹੀ ਤੁਹਾਡੀ ਸੋਚ ਵਿਚਾਰ ਤੁਹਾਡੀ ਗਲਤ ਹੋ ਜਾਂਦੀ। ਜਦੋਂ ਤੁਸੀਂ ਕਰਮ ਵਧੀਆ ਕਰਦੇ ਹੋ, ਤੁਸੀਂ ਮਿਹਨਤ ਕਰਦੇ ਹੋ, ਤੁਹਾਡੀ ਸੋਚ ਵਧੀਆ, ਤੁਸੀਂ ਮਤਲਬ ਮਤਲਬ ਕੋਈ ਨਾ ਪੱਖੀ ਵਿਚਾਰ ਆਪਣੇ ਦਿਮਾਗ 'ਚ ਨਹੀਂ ਆਉਣ ਦਿੰਦੇ, ਨੈਗੇਟਿਵ ਵਿਚਾਰ ਨਹੀਂ ਆਪਣੇ ਕੋਲੇ ਆਉਣ ਦਿੰਦੇ, ਹੈ ਨਾ, ਤਾਂ ਤੁਹਾਡੇ ਕੋਲੇ ਖੁਸ਼ੀਆਂ ਆਉਣੀਆਂ ਹੀ ਆਉਣੀਆਂ ਨੇ। ਲੇਕਿਨ ਜਦੋਂ ਤੁਸੀਂ ਇਹਨਾਂ ਤਰਕ ਵਿਚਾਰਾਂ 'ਚ ਪੈ ਜਾਂਦੇ ਹੋ, ਤੁਸੀਂ ਤੁਹਾਡੇ ਕੋਲੇ ਜੋ ਹੁੰਦਾ ਤੁਸੀਂ ਉਹ ਵੀ ਗਵਾ ਦਿੰਦੇ ਹੋ। ਦੇਖੋ, ਇਨਸਾਨੀਅਤ, ਇਨਸਾਨ, ਇਨਸਾਨੀਅਤ, ਇਨਸਾਨੀਅਤ ਕਿਹਨੂੰ ਕਹਿੰਦੇ ਆ? ਇਹ ਇਨਸਾਨੀਅਤ ਦੇ ਬਾਰੇ ਹੀ ਪਰਮਾਤਮਾ ਨੇ ਬਾਣੀ ਵਿੱਚ ਸਾਰਾ ਰੱਖਿਆ। ਇਨਸਾਨੀਅਤ ਆਉਂਦੀ ਕਦੋਂ ਆ? ਜਦੋਂ ਸਾਡੀ ਸੋਚ, ਸਾਡੇ ਵਿਚਾਰ, ਸਾਡੇ ਕਰਮ, ਇਹ ਚੀਜ਼ਾਂ ਸਾਰੀਆਂ ਵਧੀਆ ਹੋਣ ਲੱਗ ਗਈਆਂ, ਅਸੀਂ ਵਧੀਆ ਸੋਚਣ ਲੱਗ ਗਏ, ਅਸੀਂ ਵਧੀਆ ਕਰਮ ਕਰਨ ਲੱਗ ਗਏ, ਹੈ ਨਾ, ਤਾਂ ਸਾਰਾ ਕੁਛ, ਸਾਰੀਆਂ ਸਾਡੀਆਂ ਮਨੋਕਾਮਨਾ ਵੀ ਪੂਰੀਆਂ ਹੋਣਗੀਆਂ, ਸਾਡੇ ਕੋਲੇ ਸਾਡੀਆਂ ਸਾਰੀਆਂ ਜਿਹੜੀਆਂ ਸਾਡੀਆਂ ਇੱਛਾਵਾਂ ਨੇ ਉਹ ਵੀ ਪੂਰੀਆਂ ਹੋਣਗੀਆਂ, ਹੈ ਨਾ। ਤੁਸੀਂ ਦੇਖਿਓ ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਇਹ ਪੰਜ ਚੀਜ਼ਾਂ ਅਪਣਾ ਲਈਆਂ, ਹੈ ਨਾ, ਆਪਣੇ ਮਨ ਦੇ ਅੰਦਰ ਬਦਲਾਅ ਕਰ ਲਿਆ, ਊਚ ਨੀਚ ਦਾ ਵਿਚਾਰ ਛੱਡ ਦਿੱਤਾ, ਹੰਕਾਰ ਛੱਡ ਦਿੱਤਾ, ਦੂਜੇ ਵੱਲ ਦੇਖ ਕੇ ਖਿਝਣਾ ਛੱਡ ਦਿੱਤਾ, ਪਰਮਾਤਮਾ ਦੇ ਭਾਣੇ ਵਿੱਚ ਰਹਿਣ ਲੱਗ ਗਏ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਦਿੱਤੀ ਹੋਈ ਹਰ ਖੁਸ਼ੀ ਨੂੰ ਮੰਨਣ ਲੱਗ ਗਏ। ਜਦੋਂ ਤੁਸੀਂ ਆਪਣੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਨੂੰ ਮੰਨਣ ਲੱਗ ਗਏ ਨਾ, ਪਰਮਾਤਮਾ ਨੇ ਤੁਹਾਨੂੰ ਹੋਰ ਵੱਡੀਆਂ-ਵੱਡੀਆਂ ਖੁਸ਼ੀਆਂ ਦੇ ਦੇਣੀਆਂ। ਦੇਖੋ, ਜੋ ਤੁਹਾਨੂੰ ਪਰਮਾਤਮਾ ਨੇ ਦਿੱਤਾ ਉਹਦੇ ਵਿੱਚ ਮਿਹਨਤ ਕਰਕੇ ਰਹਿ ਕੇ ਉਸ ਕੰਮ ਦੇ ਵਿੱਚ ਆਪਣੇ ਆਪ ਨੂੰ ਕਾਮਯਾਬ ਕਰੋ ਔਰ ਕਿਸੇ ਦਾ ਕਿਸੇ ਦਾ ਬੁਰਾ ਨਾ ਸੋਚੋ, ਉਹਨੂੰ ਮਤਲਬ ਕਿ ਚੰਗੀ ਸਲਾਹ ਦਿਓ। ਜੇ ਤੁਹਾਡੇ ਕੋਲ ਸਲਾਹ ਹੈਗੀ ਹੈ ਤਾਂ ਚੰਗੀ ਦੇਵੋ। ਉਹਦੇ ਨਾਲ ਕੀ ਹੋਊਗਾ ਕਿ ਤੁਹਾਡੇ ਲਾਈਫ 'ਤੇ ਪੋਜ਼ੀਟਿਵ ਇੰਪੈਕਟ ਪਊਗਾ, ਪੋਜ਼ੀਟਿਵ ਚੀਜ਼ਾਂ ਹੋਣਗੀਆਂ ਤੁਹਾਡੀ ਲਾਈਫ ਦੇ ਵਿੱਚ। ਇਸ ਲਈ ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਬਰਕਤ, ਤਰੱਕੀ, ਸਫਲਤਾ, ਖੁਸ਼ੀਆਂ, ਮਤਲਬ ਇਹ ਸਾਰੀਆਂ ਚੀਜ਼ਾਂ ਪਾ ਸਕਦੇ ਹੋ। ਸਿਰਫ ਇਹ ਪੰਜ ਵਿਚਾਰ ਨੇ ਜਿਹੜੇ ਇਹ ਧਾਰ ਲਓ ਕਿ ਵੀ ਹਾਂ, ਅਸੀਂ ਇੱਦਾਂ ਦੇ ਹੀ ਬਣ ਕੇ ਰਹਿਣਾ। ਤੁਹਾਨੂੰ ਕਿਤੋਂ ਮੰਗਣ ਦੀ ਜ਼ਰੂਰਤ ਨਹੀਂ ਪੈਣੀ, ਮਹਾਰਾਜ ਨੇ ਆਪਣੇ ਆਪ ਹੀ ਤੁਹਾਡੇ ਸਾਰੇ ਖੁਸ਼ੀਆਂ ਦੇ ਦੁਆਰ ਖੋਲ੍ਹ ਦੇਣੇ ਆ। ਬਸ ਆਪਣੀ ਸੋਚ ਸਹੀ ਰੱਖੋ ਜੀ, ਉਸ ਗੁਰੂ ਮਹਾਰਾਜ ਜੀ ਦੀ ਬਾਣੀ ਦੇ ਲੜ ਲੱਗੋ, ਉਸ ਬਾਣੀ ਨੂੰ ਸਮਝੋ। ਸਤਿ ਸ੍ਰੀ ਅਕਾਲ ਜੀ। ਧੰਨ ਧੰਨ ਬਾਬਾ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਤੁਹਾਡੇ ਸਾਰਿਆਂ ਤੇ ਆਪਣੀ ਕਿਰਪਾ ਤੇ ਦਇਆ ਦੀ ਦ੍ਰਿਸ਼ਟੀ ਬਣਾਏ ਰੱਖਣ ਜੀ। ਪਰਮਾਤਮਾ ਦੀ ਕਿਰਪਾ ਤੁਹਾਡੇ ਸਾਰਿਆਂ ਤੇ ਬਣੀ ਰਹੇ ਜੀ। ਸਤਿ ਸ੍ਰੀ ਅਕਾਲ ਜੀ।